ਆਪਣੇ ਹੀ ਵਿਆਹ ਵਿੱਚ ਵਿਆਹ ਵਾਲਾ ਮੁੰਡਾ ਲੁੱਟਣ ਲੱਗਾ ਪੈਸੇ ਅਤੇ ਬੱਚਿਆਂ ਦੇ ਚੱਕੇ ਹੋਏ ਪੈਸੇ ਵੀ ਹੱਥਾਂ ਵਿੱਚੋਂ ਲੱਗਾ ਖੋਹਣ। ਅਕਸਰ ਹੀ ਵਿਆਹਾਂ ਵਿੱਚ ਵਿਆਹ ਵਾਲੇ ਮੁੰਡਾ ਕੁੜੀ ਉੱਪਰੋਂ ਪੈਸੇ ਵਾਰੇ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੇ ਮੁੰਡੇ ਦਾ ਸ਼ਗਨ ਕੀਤਾ ਜਾ ਰਿਹਾ ਹੈ ਅਤੇ ਜਦੋਂ ਕੁੜੀ ਦਾ ਦਾਦਾ ਮੁੰਡੇ ਦੇ ਗਲ ਵਿੱਚ ਹਾਰ ਪਾਉਂਦਾ ਹੈ ਤਾਂ ਕੋਲ ਖੜਾ ਵਿਅਕਤੀ ਉਸ ਉੱਪਰੋਂ ਪੈਸੇ ਵਾਰ ਕੇ ਸੁੱਟਣ ਲੱਗਦਾ ਏ। ਪੈਸੇ ਡਿੱਗਦੇ ਦੇਖ ਵਿਆਹ ਵਾਲਾ ਮੁੰਡਾ ਇੱਕੋ ਦਮ ਛੇਤੀ ਛੇਤੀ ਪੈਸੇ ਚੁੱਕਣ ਲੱਗ ਜਾਂਦਾ ਏ ਅਤੇ ਹੋਰ ਪੈਸੇ ਚੁੱਕ ਰਹੇ ਬੱਚਿਆਂ ਦੇ ਹੱਥਾਂ ਵਿੱਚੋਂ ਪੈਸੇ ਖੋਹਣ ਲੱਗ ਜਾਂਦਾ ਹੈ ਅਤੇ ਉਹਨਾਂ ਨੂੰ ਭਜਾਉਣ ਲੱਗ ਜਾਂਦਾ ਏ। ਇਹ ਦੇਖ ਕੇ ਮੁੰਡੇ ਦਾ ਕੋਲ ਖੜਾ ਪਿਓ ਆਪਣੇ ਮੱਥੇ ਤੇ ਹੱਥ ਮਾਰਦਾ ਹੈ ਅਤੇ ਆਪਣੇ ਮੁੰਡੇ ਨੂੰ ਕਹਿੰਦਾ ਹੈ ਕਿ ਕਿਉਂ ਜਲੂਸ ਕੱਢਦਾ, ਤੇਰਾ ਹੀ ਵਿਆਹ ਹੋ ਰਿਹਾ ਏ। ਅਤੇ ਮੁੰਡੇ ਦੀ ਇਹ ਕਰਤੂਤ ਦੇਖ ਕੇ ਉੱਥੇ ਮੌਜੂਦ ਕੁੜੀ ਵਾਲਿਆਂ ਦੇ ਰਿਸ਼ਤੇਦਾਰ ਕਹਿਣ ਲੱਗੇ ਕਿ ਲੱਗਦਾ ਮੁੰਡਾ ਡੀਜੇ ਵਾਲਿਆਂ ਨਾਲ ਪੈਸੇ ਚੁੱਕਣ ਦਾ ਕੰਮ ਕਰਦਾ ਏ। ਸੋ ਤੁਹਾਡੇ ਇਸ ਮੁੰਡੇ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।